ਅੱਜ ਤੀਹ ਹਜ਼ਾਰ ਤੋਂ ਜ਼ਿਆਦਾ ਹੜ੍ਹ ਪ੍ਰਭਾਵਿਤ ਜਿਹੜੇ ਘਰ ਜਿਨ੍ਹਾਂ ਦੇ ਢਹਿ ਗਏ, ਉਹਨਾਂ ਦੇ ਮੁਆਵਜ਼ੇ ਦੀ ਸ਼ੁਰੂਆਤ ਕਰਨ ਲੱਗੇ ਹਾਂ। ਤਿੰਨ ਸੌ ਸਤੱਤਰ ਕਰੋੜ ਤੋਂ ਜ਼ਿਆਦਾ ਪੈਸੇ Punjab ਸਰਕਾਰ ਵੱਲੋਂ ਇਹਨਾਂ ਘਰਾਂ ਨੂੰ ਬਣਾਉਣ ਵਾਸਤੇ ਜਾਰੀ ਕੀਤੇ ਜਾ ਰਹੇ ਨੇ। ਇੱਕ ਲੱਖ ਵੀਹ ਹਜ਼ਾਰ ਰੁਪਈਆ ਇੱਕ ਘਰ ਦਾ, ਜਿਹਦੇ 'ਚ ਪਹਿਲਾਂ ਘੱਟ ਕਿਸ਼ਤ ਹੁੰਦੀ ਸੀ ਸ਼ੁਰੂ ਵੇਲੇ, ਅਸੀਂ ਉਹਨੂੰ ਸੱਤਰ ਹਜ਼ਾਰ ਕਰਤਾ ਕਿ ਸੱਤਰ ਹਜ਼ਾਰ ਪਹਿਲਾਂ ਦਿਓ ਤਾਂ ਕਿ ਸ਼ੁਰੂਆਤ ਹੋਵੇ, ਬਾਕੀ ਦੋ ਕਿਸ਼ਤਾਂ 'ਚ ਪੰਜਾਹ ਹਜ਼ਾਰ ਰੁਪਈਆ, ਦੋ ਲੱਖ ਤੱਕ ਵੀ ਦਿੱਤਾ ਘਰਾਂ 'ਚ। ਟੋਟਲ ਤੀਹ ਹਜ਼ਾਰ ਚੋਂ ਅੱਠ ਹਜ਼ਾਰ ਛਪੰਜਾ ਘਰ, ਅੱਠ ਹਜ਼ਾਰ ਛਪੰਜਾ ਘਰ ਘਰ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੇ ਨੇ, ਜਿਨ੍ਹਾਂ ਨੂੰ ਅੱਜ ਮੁਆਵਜ਼ਾ ਜਿਹੜਾ ਸ਼ੁਰੂ ਕਰ ਰਹੇ ਹਾਂ। ਉਹ ਕਹਿੰਦੇ, ਇੱਕ ਕਿਸੇ ਕਵੀ ਨੇ ਲਿਖਿਆ, ਕਹਿੰਦਾ, मुद्दत लग जाती है एक घर बनाने में, मुद्दत लग जाती है एक घर बनाने में, तुमको बिल्कुल भी तरस नहीं आता बस्तियां जलाने में। ਕੁਝ ਇਹੋ ਜਿਹੇ ਵੀ ਨੇ ਰਾਜਨੀਤਿਕ ਲੋਕ ਜਿਹੜੇ ਲੋਕਾਂ ਦੇ ਘਰਾਂ 'ਚ ਅੱਗਾਂ ਲਾਉਂਦੇ ਆ, ਭੜਕਾਉਂਦੇ ਆ, ਨਫ਼ਰਤ ਦੀ ਰਾਜਨੀਤੀ ਕਰਦੇ ਆ, ਦੰਗੇ ਕਰਾਉਂਦੇ ਆ। ਉਹਨਾਂ ਦੀ ਰਾਜਨੀਤੀ ਅੱਗਾਂ ਨਾਲ ਚੱਲਦੀ ਹੈ, ਉਹਨਾਂ ਦੀ ਰਾਜਨੀਤੀ ਲਹਿੰਦੀਆਂ ਪੱਗਾਂ ਨਾਲ ਚੱਲਦੀ ਹੈ। ਸਾਡੀ ਰਾਜਨੀਤੀ ਕੰਮਾਂ ਨਾਲ ਚੱਲਦੀ ਹੈ, ਸਾਡੀ ਰਾਜਨੀਤੀ ਪੜ੍ਹਾਈਆਂ ਨਾਲ ਚੱਲਦੀ ਹੈ, ਸਾਡੀ ਰਾਜਨੀਤੀ ਵਧੀਆ ਮੁਹੱਲਾ ਕਲੀਨਿਕ, ਹਸਪਤਾਲ ਤੇ ਦਵਾਈਆਂ ਨਾਲ ਚੱਲਦੀ ਹੈ। ਅਸੀਂ ਉਹ ਨਹੀਂ ਹੈਗੇ ਜੀ, ਅਸੀਂ ਲੜਾਉਣ ਵਾਲੇ ਨਹੀਂ ਹੈਗੇ, ਅਸੀਂ ਤਾਂ ਪੜ੍ਹਾਉਣ ਵਾਲੇ ਹਾਂ ਕਿ ਬੱਚਿਆਂ ਨੂੰ ਪੜ੍ਹਾਓ। ਮੈਂ ਐਜੂਕੇਸ਼ਨ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਜੀ ਹਜ਼ਾਰਾਂ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਹੀ ਰੁੜ ਗਈਆਂ, ਪੇਪਰ ਕਿਵੇਂ ਦੇਣਗੇ ਉਹ? ਫਸਟ ਸੈਕੰਡ ਉਹਨਾਂ ਚੋਂ ਵੀ ਆਉਣਾ ਸੀ, ਹੁਣ ਜਦੋਂ ਪੜ੍ਹਨ ਵਾਸਤੇ ਕਿਤਾਬਾਂ ਹੀ ਹੈ ਨਹੀਂ, ਉਹ ਤਾਂ ਬਾਹਰ ਬੈਠੇ ਪੁਲ ਤੇ, ਉਹ ਤਾਂ ਤੰਬੂਆਂ 'ਚ ਬੈਠੇ ਆ ਬਾਹਰ, ਉਹ ਕਿਵੇਂ ਪੜ੍ਹਨਗੇ? ਸੋ ਅਸੀਂ ਉਹਨਾਂ ਦੀਆਂ ਕਿਤਾਬਾਂ ਦਾ, ਵਰਦੀਆਂ ਦਾ, ਬਸਤਿਆਂ ਦਾ, ਸਕੂਲਾਂ ਦਾ ਪ੍ਰਬੰਧ ਕਰਾਂਗੇ, ਉਹਨਾਂ ਨੂੰ ਪੇਪਰ ਦੇਣ ਦੇ ਬਰਾਬਰ ਮੌਕੇ ਮਿਲਣਗੇ। ਅਸੀਂ ਖੇਡ ਗਰਾਊਂਡ ਜਿਹੜੇ ਨੇ, ਟੋਟਲ ਜਿਹੜਾ ਇੱਕ ਸੌ ਚੁਰਾਨਵੇਂ ਖੇਡ ਗਰਾਊਂਡ ਕੱਲੇ ਗੁਰਦਾਸਪੁਰ ਜ਼ਿਲ੍ਹੇ 'ਚ, ਜਿਹਦੇ ਚੋਂ ਤੇਈ ਕੱਲੇ ਨਮੂਨੇ ਦੇ ਖੇਡ ਗਰਾਊਂਡ ਕਹਿੰਦਾ ਮੈਂ, ਜਿੱਥੇ ਸਾਰੀਆਂ ਫੈਸਿਲਿਟੀਆਂ ਹੋਣਗੀਆਂ, ਟਰੈਕ ਵੀ ਹੋਊਗਾ, ਵਾਲੀਬਾਲ ਦਾ ਗਰਾਊਂਡ ਵੀ ਹੋਊਗਾ, ਫੁੱਟਬਾਲ ਦਾ ਵੀ ਹੋਊਗਾ, ਉਹ 'ਚ ਇੰਡੋਰ ਵੀ ਹੋਣਗੇ, ਗੇਮਾਂ ਦੇ ਜਿਹੜੇ ਗਰਾਊਂਡ ਹੋਣਗੇ। ਤੇਈ ਕੱਲੇ ਡੇਰਾ ਬਾਬਾ ਨਾਨਕ ਹਲਕੇ 'ਚ ਨੇ, ਇੱਕ ਸੌ ਚੁਰਾਨਵੇਂ ਗੁਰਦਾਸਪੁਰ ਜ਼ਿਲ੍ਹੇ 'ਚ ਨੇ।
ਅੱਜ ਗੁਰਦਾਸਪੁਰ ਅੱਠ ਹਜ਼ਾਰ ਛਪੰਜਾ ਘਰ ਗੁਰਦਾਸਪੁਰ ਦੇ, ਫਾਜ਼ਿਲਕਾ ਦੇ ਬਿਆਲੀ ਸੌ ਤੀਹ, ਅੰਮ੍ਰਿਤਸਰ ਸਾਹਿਬ ਦੇ ਛੱਬੀ ਸੌ ਸਤਾਸੀ ਘਰ ਜਿਹੜੇ ਹੜ੍ਹਾਂ 'ਚ ਢਹੇ, ਮੈਂ ਉਹਨਾਂ ਦੀ ਗਿਣਤੀ ਦੱਸ ਰਿਹਾ। ਤਰਨਤਾਰਨ 'ਚ ਚੌਵੀ ਸੌ ਸੰਤਾਲੀ, ਜਲੰਧਰ ਦੋ ਹਜ਼ਾਰ ਸਤਾਹਠ, ਮਾਨਸਾ ਸਤਾਰਾਂ ਸੌ ਅੱਸੀ, ਫਿਰੋਜ਼ਪੁਰ ਸੋਲਾਂ ਸੌ ਦੋ ਘਰ, ਲੁਧਿਆਣਾ ਪੰਦਰਾਂ ਸੌ ਅਠਵੰਜਾ, ਬਰਨਾਲਾ ਇੱਕ ਸੌ ਪਚਵੰਜਾ, ਬਠਿੰਡਾ ਨੌ ਸੌ ਸਤਾਈ, ਫਰੀਦਕੋਟ ਇੱਕ ਸੌ ਪੰਜ, ਫਤਿਹਗੜ੍ਹ ਸਾਹਿਬ ਇੱਕ ਸੌ ਪਚਵੰਜਾ, ਹੁਸ਼ਿਆਰਪੁਰ ਅੱਠ ਸੌ ਪੰਜਾਹ, ਕਪੂਰਥਲਾ ਗਿਆਰਾਂ ਸੌ ਉਨਾਨਵੇਂ, ਮਲੇਰਕੋਟਲਾ ਇੱਕ ਸੌ ਸੱਠ, ਮੋਗਾ ਇੱਕ ਸੌ ਛਿਹੱਤਰ, ਮੁਕਤਸਰ ਦੋ ਸੌ ਅਠਾਰਾਂ, ਨਵਾਂ ਸ਼ਹਿਰ ਚਾਰ ਸੌ ਉਨੱਤੀ, ਪਠਾਨਕੋਟ ਗਿਆਰਾਂ ਸੌ ਚੌਂਤੀ, ਪਟਿਆਲਾ ਤਿੰਨ ਸੌ ਅਠੱਤਰ, ਰੂਪਨਗਰ ਦੋ ਸੌ ਚੌਦਾਂ, ਸੰਗਰੂਰ ਪੰਜ ਸੌ ਪਚਾਸੀ ਤੇ ਮੋਹਾਲੀ ਤਿੰਨ ਸੌ ਉਨੱਤੀ ਘਰਾਂ ਦਾ ਮੁਆਵਜ਼ਾ ਅੱਜ ਤੋਂ ਦੇਣਾ ਸ਼ੁਰੂ ਹੋ ਚੁੱਕਿਆ ਜੀ। ਇਹ ਲਿਸਟ ਮੈਂ ਜਾਰੀ ਕਰ ਦੂੰਗਾ, ਮੀਡੀਆ ਵਾਲੇ ਵੀਰ ਜਿਹੜੇ ਨੇ ਉਹ ਵੀ ਇਹਨੂੰ ਚੰਗੀ ਤਰ੍ਹਾਂ ਕਵਰ ਕਰ ਲੈਣ। ਜਿੰਨੇ ਘਰਾਂ ਦੀਆਂ ਅਰਜ਼ੀਆਂ ਪ੍ਰਾਪਤ ਹੋਈਆਂ ਸੀ, ਅੱਜ ਉਹ ਅਰਜ਼ੀਆਂ ਮਨਜ਼ੂਰ ਕਰਕੇ ਲੋਕਾਂ ਨੂੰ ਮੈਂ ਸਿੰਬੋਲਿਕ ਤੌਰ ਤੇ ਪੱਚੀ ਤੀਹ ਅਰਜ਼ੀਆਂ ਜਿਹੜੀਆਂ ਉਹ ਅਪਰੂਵਡ ਅਰਜ਼ੀਆਂ ਜਿਹੜੀਆਂ ਨੇ ਉਹ ਦੇ ਦਿੱਤੀਆਂ ਨੇ। ਮਾਵਾਂ, ਕਿਉਂਕਿ ਘਰ ਤਾਂ ਮਾਂ ਹੀ ਬਣਾਉਂਦੀ ਹੈ ਨਾ, ਮਕਾਨ ਬੰਦੇ ਬਣਾਉਂਦੇ ਆ, ਉਹਨੂੰ ਘਰ ਮਾਂ ਬਣਾਉਂਦੀ ਹੈ, ਉਹਨੂੰ ਸਜਾਉਂਦੀ ਹੈ, ਉਹ ਚ ਆਪਣੀਆਂ ਸੱਧਰਾਂ ਦੇ ਦੀਵੇ ਜਗਾਉਂਦੀ ਹੈ। ਸੋ ਮਾਵਾਂ ਬਹੁਤ ਧੰਨਵਾਦ ਕਰ ਰਹੀਆਂ ਸੀ। ਇਹ ਆਸ਼ੀਰਵਾਦ ਹੈ ਜੀ ਜਿਹੜਾ ਸਾਨੂੰ ਲਈ ਫਿਰਦਾ ਹੈ, ਇਹ ਆਸ਼ੀਰਵਾਦ ਹੈ ਜਿਹੜਾ ਸਾਡੇ ਆਲੇ ਦੁਆਲੇ ਕਵਚ ਬਣ ਕੇ ਸਾਨੂੰ ਆ ਜਿਹੜੇ ਆ ਨਿੰਦਿਆ ਚੁਗਲੀਆਂ ਜਿਹੀਆਂ ਕਰਨ ਵਾਲੇ ਉਹਨਾਂ ਤੋਂ ਬਚਾਉਂਦਾ ਹੈ।